Punjab ਪੰਜ ਦਰਿਆਵਾਂ ਦੀ ਧਰਤੀ ਅੱਜ ਮਾਰੂਥਲ ਬਣਨ ਦੇ ਕਿਨਾਰੇ ਹੈ। ਪੰਜਾਬ ਦੇ ਕੁੱਲ ਇੱਕ ਸੌ ਅਠੱਤੀ ਬਲਾਕਾਂ ਵਿੱਚੋਂ ਗਿਆਰਾਂ ਬਲਾਕਾਂ ਦਾ ਧਰਤੀ ਹੇਠਲਾ ਪਾਣੀ ਲਗਭਗ ਖਤਮ ਹੋ ਗਿਆ ਹੈ। ਨਾਸਾ ਵਰਗੇ ਵੱਡੇ ਅਦਾਰਿਆਂ ਨੇ ਇਹ ਗੱਲ ਸਾਫ਼ ਕਰ ਦਿੱਤੀ ਕਿ ਪੰਜਾਬ ਦੇ ਕੋਲ ਕੁਝ ਸਾਲਾਂ ਦਾ ਹੀ ਪਾਣੀ ਬਚਿਆ ਹੈ। ਹੁਣ ਸਵਾਲ ਇਹ ਨਹੀਂ ਕਿ ਪੰਜਾਬ ਮਾਰੂਥਲ ਬਣ ਜਾਵੇਗਾ, ਹੁਣ ਤਾਂ ਗੱਲ ਇਹ ਹੈ ਕਿ ਕਿੰਨਾ ਸਮਾਂ ਰਹਿ ਗਿਆ। ਪੰਜਾਬੀਆਂ ਨੂੰ ਇਹ ਗੱਲ ਦਾ ਪਤਾ ਹੀ ਨਹੀਂ ਕਿ ਉਹਨਾਂ ਨਾਲ ਕੀ ਹੋਣ ਜਾ ਰਿਹਾ ਹੈ। ਪੰਜ ਦਰਿਆਵਾਂ ਦੀ ਧਰਤੀ ਮਾਰੂਥਲ ਬਣ ਜਾਵੇਗੀ, ਇਹ ਕਿੱਦਾਂ ਹੋਇਆ? ਇਹ ਬੁਝਾਰਤ ਨੂੰ ਸਮਝਣ ਲਈ ਸਾਨੂੰ ਪਚੱਤਰ ਛਿਹੱਤਰ ਸਾਲ ਪਿੱਛੇ ਜਾਣਾ ਪੈਣਾ ਹੈ। ਪੰਜਾਬ ਵਿੱਚ ਇਹ ਬਰਬਾਦੀ ਦਾ ਅਖੌਤੀ ਆਜ਼ਾਦੀ ਨਾਲ ਹੀ ਸ਼ੁਰੂ ਹੋ ਗਏ ਸੀ। ਹਾਲੇ ਤਾਂ ਪੰਜਾਬੀਆਂ ਦੇ ਵਿਹੜਿਆਂ ਵਿੱਚੋਂ ਸੱਥਰ ਨਹੀਂ ਚੱਕੇ ਗਏ ਸਨ, ਜਦੋਂ ਭਾਰਤ ਸਰਕਾਰ ਨੇ ਪੰਜਾਬ ਨੂੰ ਬਰਬਾਦੀ ਦੇ ਰਾਹ ਵੱਲ ਧੱਕ ਦਿੱਤਾ ਸੀ। ਪੰਜਾਬ ਦੇ ਦਰਿਆਵਾਂ ਨੂੰ ਲੁੱਟਣ ਲਈ ਮਾਸਟਰ ਪਲਾਨ ਤਹਿਤ ਜੋ ਉੱਨੀ ਸੌ ਸੰਤਾਲੀ ਤੋਂ ਪਹਿਲਾਂ ਪੰਜਾਬ ਤੋਂ ਬਾਹਰ ਪਾਣੀ ਜਾਂਦਾ ਸੀ, ਉਹ ਬੀਕਾਨੇਰ ਰਾਜਸਥਾਨ ਜਿਹੜੀ ਫਿਰੋਜ਼ਪੁਰ ਕੈਨਲ, ਜਿਸ ਨੂੰ ਬੀਕਾਨੇਰ ਫੀਡਰ ਵੀ ਆਖ ਕੇ ਬੁਲਾਇਆ ਜਾਂਦਾ, ਸਿਰਫ ਉਹ ਹੀ ਇੱਕ ਨਹਿਰ ਸੀ ਜੋ ਪੰਜਾਬ ਤੋਂ ਬਾਹਰ ਜਾਂਦੀ ਸੀ। ਉਹ ਵੀ ਮੁਫਤ ਨਹੀਂ ਸੀ, ਬੀਕਾਨੇਰ ਦਾ ਰਾਜਾ ਪੈਸੇ ਦਿੰਦਾ ਸੀ ਪੰਜਾਬ ਨੂੰ। ਉੱਨੀ ਸੌ ਸੰਤਾਲੀ ਤੱਕ ਪੰਜਾਬ ਨੂੰ ਉਸਦੇ ਪੈਸੇ ਮਿਲਦੇ ਰਹੇ ਅਤੇ ਉੱਨੀ ਸੌ ਸੰਤਾਲੀ ਤੋਂ ਬਾਅਦ ਭਾਰਤ ਸਰਕਾਰ ਨੇ ਸਭ ਤੋਂ ਪਹਿਲਾਂ ਇਹੀ ਕੰਮ ਕੀਤਾ ਕਿ ਜਿਹੜਾ ਬੀਕਾਨੇਰ ਰਾਜਸਥਾਨ ਨੂੰ ਪਾਣੀ ਜਾਂਦਾ ਹੈ, ਉਹ ਮੁਫਤ ਕਰਤਾ। ਇੰਨਾ ਹੀ ਨਹੀਂ, ਉੱਨੀ ਸੌ ਪੰਜਾਹ ਵਿੱਚ ਪੰਡਿਤ ਜਵਾਹਰ ਲਾਲ ਨਹਿਰੂ ਨੇ ਦੇ ਸਮੇਂ ਪੰਜਾਬ ਦੇ ਦਰਿਆਵਾਂ ਨੂੰ ਜਿਹੜੀ ਜੋੜਨ ਦੀ ਮਾਸਟਰ ਪਲਾਨ ਦੀ ਤਿਆਰੀ ਸ਼ੁਰੂ ਹੋਈ ਸੀ। ਉਂਝ ਤਾਂ ਇਸ ਦਾ ਬਲਿਊ ਪ੍ਰਿੰਟ ਉੱਨੀ ਸੌ ਅਠਤਾਲੀ ਵਿੱਚ ਤਿਆਰ ਹੋ ਗਿਆ ਸੀ, ਪਰ ਉੱਨੀ ਸੌ ਪੰਜਾਹ ਵਿੱਚ ਇਸ ਦਾ ਮੁਕੰਮਲ ਕੰਮ ਸ਼ੁਰੂ ਹੋ ਗਿਆ ਸੀ, ਜਦੋਂ ਗੁਲਜ਼ਾਰੀ ਲਾਲ ਨੰਦਾ ਕੇਂਦਰ ਸਰਕਾਰ ਵਿੱਚ ਊਰਜਾ ਅਤੇ ਸਿੰਚਾਈ ਦਾ ਮੰਤਰੀ ਸੀ। ਉਹ ਪਲੈਨਿੰਗ ਬੋਰਡ ਦਾ ਵਾਈਸ ਚੇਅਰਮੈਨ ਵੀ ਸੀ। ਉਸ ਦੀ ਦੇਖ ਰੇਖ ਹੇਠ ਦੋ ਵੱਡੇ ਪ੍ਰੋਜੈਕਟਾਂ ਵਿੱਚ ਭਾਖੜਾ ਨੰਗਲ, ਦੂਜਾ ਹਰੀਕੇ ਹੈੱਡਵਰਕਸ, ਇਹਨਾਂ ਦਾ ਕੰਮ ਸ਼ੁਰੂ ਹੋਇਆ। ਜਿਹੜਾ ਭਾਖੜਾ ਨੰਗਲ ਤੇ ਬਿਆਸ ਪ੍ਰੋਜੈਕਟ ਸੀ, ਇੱਕ ਤਾਂ ਉਸ ਦੇ ਵਿੱਚ ਭਾਖੜਾ ਡੈਮ ਦੀ ਉਸਾਰੀ ਸੀ, ਦੂਜਾ ਬਿਆਸ ਦੇ ਪਾਣੀ ਨੂੰ ਸਤਲੁਜ ਦਰਿਆ ਵਿੱਚ ਪਾਉਣਾ ਸੀ, ਜਿਹਦੇ ਲਈ ਉਹਨਾਂ ਨੂੰ ਬਿਆਸ ਸਤਲੁਜ ਲਿੰਕ ਨਹਿਰ ਕੱਢੀ। ਹਿਮਾਚਲ ਪ੍ਰਦੇਸ਼ ਵਿੱਚ ਮੰਡੀ ਦੇ ਕੋਲ ਪੌਂਡੇ ਡੈਮ ਤੇ ਬਿਆਸ ਦੇ ਪਾਣੀ ਨੂੰ ਬੰਨ੍ਹ ਲਾਇਆ। ਉੱਥੋਂ ਬਾਰਾਂ ਕਿਲੋਮੀਟਰ ਲੰਬੀ ਸੁਰੰਗ ਰੀਗਰ ਤੱਕ ਪੱਟੀ, ਫਿਰ ਰੀਗਰ ਤੋਂ ਸੁੰਦਰਨਗਰ ਤੱਕ ਵੀਹ ਕਿਲੋਮੀਟਰ ਤੱਕ ਇੱਕ ਓਪਨ ਚੈਨਲ, ਖੁੱਲ੍ਹੀ ਨਹਿਰ, ਉਸਦੇ ਰਾਹੀਂ ਪਾਣੀ ਨੂੰ ਲੈ ਕੇ ਗਏ। ਸੁੰਦਰਨਗਰ ਤੋਂ ਫਿਰ ਸਤਲੁਜ ਤੱਕ ਬਾਰਾਂ ਕਿਲੋਮੀਟਰ ਤੱਕ ਲੰਬੀ ਸੁਰੰਗ ਪੱਟੀ ਗਈ ਅਤੇ ਇਹ ਸਾਰਾ ਸਤਲੁਜ ਦੇ ਬਿਆਸ ਦਾ ਪਾਣੀ ਸੀ, ਪਚੱਤਰ ਲੱਖ ਏਕੜ ਫੁੱਟ ਤੋਂ ਵੀ ਜ਼ਿਆਦਾ, ਜਿਸ ਨੂੰ ਗੋਬਿੰਦ ਸਾਗਰ ਵਿੱਚ ਡੈਮ ਦੇ ਨਾਲ ਰੋਕਿਆ ਗਿਆ। ਫਿਰ ਇਹ ਪਾਣੀ ਪੱਕੀਆਂ ਨਹਿਰਾਂ ਰਾਹੀਂ ਪੰਜਾਬ ਤੋਂ ਬਾਹਰ ਜਾਂਦਾ। ਇਹ ਜਿਹੜਾ ਭਾਖੜਾ ਮੇਨ ਲਾਈਨ ਹੈ ਉੱਨੀ ਸੌ ਚੁਰੰਜਾ ਦੀ ਨਿਕਲੀ ਹੋਈ, ਇਸ ਦੇ ਰਾਹੀਂ ਦਿੱਲੀ, ਹਰਿਆਣਾ ਅਤੇ ਰਾਜਸਥਾਨ ਤੱਕ ਪਾਣੀ ਜਾਂਦਾ। ਸਤਲੁਜ ਦਾ ਨਾਮ ਦਾ ਹੀ ਦਰਿਆ ਸੀ।
ਇਹ ਵਿੱਚ ਤਾਂ ਪਾਣੀ ਉਦੋਂ ਆਉਂਦਾ ਸੀ ਜਦੋਂ ਹੜ੍ਹ ਆਉਣੇ ਹੋਣ ਜਾਂ ਭਾਖੜਾ ਜਵਾਬ ਦੇ ਦਿੰਦਾ। ਇਹ ਲਿਖਣਾ ਕਿ ਕਿਹੜੇ ਕਿਸ ਦੀ ਸਹਿਮਤੀ ਜ਼ਰੂਰੀ ਹੈ। ਉਸੇ ਐਗਰੀਮੈਂਟ ਰਾਹੀਂ ਰਾਵੀ ਦਰਿਆ ਦੇ ਪਾਣੀ ਨੂੰ ਪਠਾਨਕੋਟ ਦੇ ਮਾਧੋਪੁਰ ਹੈੱਡਵਰਕਸ ਰਾਹੀਂ ਉੱਥੋਂ ਰਾਵੀ ਬਿਆਸ ਲਿੰਕ ਨਹਿਰ ਪੱਟੀ, ਜਿਸ ਰਾਹੀਂ ਰਾਵੀ ਦਰਿਆ ਦੇ ਪਾਣੀ ਨੂੰ ਬਿਆਸ ਦਰਿਆ ਵਿੱਚ ਪਾਇਆ ਗਿਆ। ਨਾਲ ਹੀ ਉੱਧਰ ਫਿਰੋਜ਼ਪੁਰ ਹੈੱਡਵਰਕਸ ਤੋਂ ਥੋੜ੍ਹਾ ਜਿਹਾ ਉੱਪਰ ਹਰੀਕੇ ਪੱਤਣ, ਜਿੱਥੇ ਬਿਆਸ ਤੇ ਸਤਲੁਜ ਆਪਸ ਵਿੱਚ ਮਿਲਦੇ ਨੇ, ਨੂੰ ਬਣਾ ਲਿਆ। ਹੁਣ ਹਰੀਕੇ ਤੋਂ ਰਾਵੀ ਦਰਿਆ ਦਾ ਪਾਣੀ, ਬਿਆਸ ਦਾ ਪਾਣੀ ਅਤੇ ਸਤਲੁਜ ਦਾ ਬਚਦਾ ਪਾਣੀ ਸਾਰਾ ਰੋਕ ਲਿਆ। ਜਿਹੜਾ ਫਿਰੋਜ਼ਪੁਰ ਹੈੱਡਵਰਕਸ ਸੀ, ਚੜ੍ਹਦੇ ਤੇ ਲਹਿੰਦੇ ਪੰਜਾਬ ਵਾਸਤੇ ਨਹਿਰਾਂ ਨਿਕਲੀਆਂ ਸੀ ਅੰਗਰੇਜ਼ੀ ਸਾਮਰਾਜ ਸਮੇਂ ਦੀਆਂ, ਉਹਨਾਂ ਲਈ ਬਚਿਆ ਕੁਝ ਵੀ ਨਹੀਂ। ਪਰ ਹਰੀਕੇ ਤੋਂ ਦੋ ਪੱਕੀਆਂ ਨਹਿਰਾਂ ਕੱਢੀਆਂ ਗਈਆਂ ਰਾਜਸਥਾਨ ਦੇ ਲਈ, ਇੱਕ ਤਾਂ ਬੀਕਾਨੇਰ ਫੀਡਰ ਅਤੇ ਦੂਜੀ ਇੰਦਰਾ ਗਾਂਧੀ ਨਹਿਰ, ਜਿਸ ਨੂੰ ਰਾਜਸਥਾਨ ਫੀਡਰ ਕਹਿੰਦੇ ਹਨ, ਉੱਨੀ ਸੌ ਇਕਾਹਠ ਵਿੱਚ ਨਿਕਲੀ ਤੇ ਜਿਹੜੀ ਜੈਸਲਮੇਰ ਤੱਕ ਜਾਂਦੀ ਸੀ ਪੰਜਾਬ ਦਾ ਪਾਣੀ ਲੈ ਕੇ। ਜਦੋਂ ਭਾਰਤ ਸਰਕਾਰ ਨੇ ਰਾਜਸਥਾਨ ਦੇ ਥਾਰ ਮਾਰੂਥਲ ਦੀ ਸਿੰਚਾਈ ਲਈ ਹਰੀਕੇ ਤੋਂ ਦੋ ਪੱਕੀਆਂ ਨਹਿਰਾਂ ਕੱਢਣ ਦੀ ਮੰਗ ਵਰਲਡ ਬੈਂਕ ਦੇ ਸਾਹਮਣੇ ਰੱਖੀ ਸੀ, ਤਾਂ ਵਰਲਡ ਬੈਂਕ ਨੇ ਇਹ ਆਖ ਦਿੱਤਾ ਸੀ ਕਿ ਪੰਜਾਬ ਦੀ ਵੀ ਬਰਬਾਦੀ ਹੈ ਤੇ ਪਾਣੀ ਦੀ ਵੀ ਬਰਬਾਦੀ। ਵਰਲਡ ਬੈਂਕ ਦੇ ਰੱਦ ਕਰਨ ਦੇ ਬਾਵਜੂਦ ਵੀ ਉਹ ਨਹਿਰਾਂ ਕੱਢੀਆਂ ਗਈਆਂ। ਛੇ ਸੌ ਪੰਜਾਹ ਕਿਲੋਮੀਟਰ ਤੱਕ ਲੰਬੀ ਦਰਿਆਵਾਨ ਇੱਕ ਨਹਿਰ ਬੀਕਾਨੇਰ ਤੋਂ ਜੈਸਲਮੇਰ ਦੇ ਮਾਰੂਥਲ ਨੂੰ ਆਬਾਦ ਕਰਨ ਲਈ ਜਾਂਦੀ ਹੈ। ਪੰਜਾਬ ਸੱਤ ਪੁਆਇੰਟ ਛੇ ਮਿਲੀਅਨ ਏਕੜ ਫੁੱਟ ਪਾਣੀ ਲੈ ਕੇ ਲੈ ਜਾਂਦਾ ਰਿਹਾ। ਪੰਜਾਬੀਅਤ ਨੂੰ ਇਹ ਉਮੀਦ ਨਹੀਂ ਸੀ ਕਿ ਜਿਹੜੀ ਆਜ਼ਾਦੀ ਲਈ ਅਸੀਂ ਕੁਰਬਾਨੀਆਂ ਦੇ ਰਹੇ ਹਾਂ, ਉਹ ਸਾਡੇ ਪਾਣੀ, ਸੱਭਿਆਚਾਰ, ਬੋਲੀ ਨੂੰ ਖਤਮ ਕਰਨ ਦੇ ਕਿਨਾਰੇ 'ਤੇ ਲਾਉਂਦੀ ਗਈ। ਜਦੋਂ ਲੰਮੇ ਸੰਘਰਸ਼ ਤੋਂ ਬਾਅਦ ਪੰਜਾਬੀ ਸੂਬੇ ਦੀ ਮੰਗ ਮੰਨ ਲਈ ਗਈ, ਤਾਂ ਸਰਕਾਰ ਨੇ ਉਸ ਤੋਂ ਪੰਜਾਬ ਦੇ ਦਰਿਆਵਾਂ ਨੂੰ, ਪਾਣੀਆਂ ਨੂੰ ਫਿਰ ਆਪਣੇ ਅਧਿਕਾਰ ਖੇਤਰ ਵਿੱਚ ਰੱਖ ਲਿਆ। ਕੇਂਦਰ ਸਰਕਾਰ ਨੇ ਸਾਫ਼ ਕਰ ਦਿੱਤਾ ਕਿ ਇਹ ਪੰਜਾਬ ਦਿੱਲੀ ਦੀ ਮਨਜ਼ੂਰੀ ਤੋਂ ਬਗੈਰ ਇੱਕ ਸੂਆ ਵੀ ਨਹੀਂ ਪੁੱਟ ਸਕਦਾ। ਅੰਤਰਰਾਸ਼ਟਰੀ ਰਿਪੇਰੀਅਨ ਲਾਅ ਪੰਜਾਬ ਦੇ ਕੁੱਲ ਪਾਣੀਆਂ ਦਾ ਪਚੱਤਰ ਪੁਆਇੰਟ ਪੰਜ ਫੀਸਦ ਤੋਂ ਵੱਧ ਦਾ ਹਿੱਸਾ ਕੇਂਦਰ ਸਰਕਾਰ ਪੰਜਾਬ ਤੋਂ ਖੋਹ ਕੇ ਬਾਕੀ ਸਟੇਟਾਂ ਦੇ ਹਵਾਲੇ ਕਰ ਦਿੱਤਾ, ਉਹ ਵੀ ਮੁਫਤ। ਪੰਜਾਬ ਦੇ ਕੁੱਲ ਸਤਾਰਾਂ ਫੁੱਟ ਸਤਾਰਾਂ ਮਿਲੀਅਨ ਏਕੜ ਫੁੱਟ ਪਾਣੀ ਵਿੱਚੋਂ ਪੰਜਾਬ ਲਈ ਬਚਿਆ ਸਿਰਫ ਚਾਰ ਪੁਆਇੰਟ ਬਾਈ ਮਿਲੀਅਨ ਏਕੜ ਫੁੱਟ ਪਾਣੀ, ਮਤਲਬ ਚੌਥੇ ਹਿੱਸੇ ਤੋਂ ਵੀ ਘੱਟ। ਕੋਈ ਸਮਝੌਤਾ ਨਹੀਂ, ਕੋਈ ਸਹਿਮਤੀ ਨਹੀਂ ਪੰਜਾਬ ਦੀ, ਬਸ ਇੰਦਰਾ ਗਾਂਧੀ ਨੇ ਫਰਮਾਨ ਜਾਰੀ ਕਰ ਦਿੱਤਾ ਸੀ। ਉਸ ਸਮੇਂ ਪੰਜਾਬ ਦਾ ਮੁੱਖ ਮੰਤਰੀ ਗਿਆਨੀ ਜ਼ੈਲ ਸਿੰਘ ਹੁੰਦਾ ਸੀ। ਜਦੋਂ ਚੌਵੀ ਮਾਰਚ ਉੱਨੀ ਸੌ ਚੁਹੱਤਰ ਨੂੰ ਪੰਜਾਬ ਭਾਰਤ ਦੀ ਪ੍ਰਧਾਨ ਮੰਤਰੀ ਇੰਦਰਾ ਗਾਂਧੀ ਨੇ ਪੰਜਾਬ ਦਾ ਪਚੱਤਰ ਫੀਸਦ ਤੋਂ ਵੀ ਜ਼ਿਆਦਾ ਪਾਣੀ ਲੁੱਟ ਲਿਆ, ਪੰਜਾਬ ਨੂੰ ਬਰਬਾਦ ਕਰਤਾ। ਪੰਜਾਬ ਆਪਣੀਆਂ ਫਸਲਾਂ ਦੀ ਜ਼ਰੂਰਤ ਨੂੰ ਪੂਰਾ ਕਰਨ ਲਈ ਧਰਤੀ ਹੇਠਲਾ ਪਾਣੀ ਕੱਢਣਾ ਸ਼ੁਰੂ ਕਰਤਾ। ਹੋਰਨਾਂ ਸੂਬਿਆਂ ਨੂੰ ਪਾਣੀ ਆਪਣਾ ਫਰੀ ਦੇ ਰਿਹਾ ਸੀ, ਆਪ ਮੰਗਤਾ ਹੋ ਗਿਆ। ਪੰਜਾਬ ਇਸ ਸਮੇਂ ਉਣਾਸੀ ਮਿਲੀਅਨ ਏਕੜ ਫੁੱਟ ਪਾਣੀ ਦੀ ਜ਼ਰੂਰਤ ਹੈ, ਜਿਸ ਵਿੱਚ ਚੁਰੰਜਾ ਮਿਲੀਅਨ ਏਕੜ ਫੁੱਟ ਪਾਣੀ ਸਾਡੇ ਖੇਤੀਬਾੜੀ ਕਰਨ ਲਈ, ਦਸ ਮਿਲੀਅਨ ਏਕੜ ਫੁੱਟ ਸ਼ਹਿਰਾਂ ਦੀਆਂ ਲੋੜਾਂ ਨੂੰ ਪੂਰੀਆਂ ਕਰਨ ਲਈ ਅਤੇ ਪੰਜ ਮਿਲੀਅਨ ਏਕੜ ਸਾਡੇ ਕਾਰੋਬਾਰ ਕਰਨ ਲਈ। ਇੱਕ ਮਿਲੀਅਨ ਫੁੱਟ ਪਾਣੀ ਦਾ ਭਾਵ ਇਹ ਹੈ ਕਿ ਦਸ ਲੱਖ ਏਕੜ ਵਿੱਚ ਇੱਕ ਮਿਲੀਅਨ ਪਾਣੀ ਭਰਿਆ ਹੋਵੇ। ਜੋ ਪੰਜਾਬ ਦੇ ਕੁੱਲ ਦਰਿਆਵਾਂ ਦੇ ਪਾਣੀ ਦੇ ਹਿਸਾਬ ਲਾਈਏ ਤਾਂ ਉਸਦੇ ਹਿਸਾਬ ਨਾਲ ਅੱਧਾ ਪਾਣੀ ਵੀ ਪੂਰਾ ਨਹੀਂ ਹੁੰਦਾ, ਜਿੰਨੀ ਸਾਡੀ ਇੱਕ ਸਾਲ ਦੀ ਜ਼ਰੂਰਤ ਹੈ। ਹੁਣ ਇਹ ਦੇਖ ਲਓ ਕਿ ਜਿਹੜੇ ਕਿਸਾਨਾਂ ਨੂੰ ਨਹਿਰਾਂ ਦਾ ਪਾਣੀ ਮਿਲਦਾ ਹੈ, ਉਹ ਉਸਦਾ ਖਰਚਾ ਦਿੰਦਾ ਹੈ। ਜਿਹੜਾ ਪੰਜਾਬ ਆਪਣਾ ਪਾਣੀ ਬਾਹਰਲੇ ਸੂਬਿਆਂ ਨੂੰ ਜਾ ਰਿਹਾ ਹੈ, ਜਦੋਂ ਪੰਜਾਬ ਬੂੰਦ ਬੂੰਦ ਲਈ ਤਰਸ ਰਿਹਾ ਹੈ। ਇੰਦਰਾ ਗਾਂਧੀ ਦੇ ਇੱਕ ਧੱਕੇ ਨਾਲ ਤਾਂ ਸ੍ਰੀ ਅਨੰਦਪੁਰ ਸਾਹਿਬ ਦੇ ਮਤੇ ਦਾ ਜਨਮ ਹੁੰਦਾ ਹੈ। ਇੱਕ ਪਾਸੇ ਪੰਜਾਬ ਦਾ ਪਾਣੀ ਬਾਹਰਲੇ ਸੂਬਿਆਂ ਨੂੰ ਜਾ ਰਿਹਾ ਹੈ, ਦੂਸਰੇ ਪਾਸੇ ਪੰਜਾਬ ਦਾ ਕਿਸਾਨ ਧਰਤੀ ਹੇਠਲਾ ਪਾਣੀ ਮੋਟਰਾਂ ਰਾਹੀਂ ਅਤੇ ਸਮਰਸੀਬਲ ਨਾਲ ਕੱਢਣ ਲਈ ਮਜਬੂਰ ਹੈ। ਅੱਜ ਦੇ ਸਮੇਂ ਪੰਜਾਬ ਵਿੱਚ ਪੰਦਰਾਂ ਤੋਂ ਵੀਹ ਲੱਖ ਟਿਊਬਵੈੱਲ ਹਨ। ਦੁਨੀਆ ਵਿੱਚ ਬਹੁਤ ਘੱਟ ਪੰਜਾਬ ਵਰਗੇ ਖੇਤਰ ਹਨ, ਜਿਨ੍ਹਾਂ ਦੇ ਹੇਠਾਂ ਕੁਦਰਤ ਨੇ ਪਾਣੀ ਦਿੱਤਾ। ਇਹਨਾਂ ਸੋਮਿਆਂ ਨੂੰ ਦਹਾਕਿਆਂ ਜਾਂ ਸਦੀਆਂ ਪਹਿਲਾਂ ਨਹੀਂ, ਸਗੋਂ ਯੁੱਗਾਂ ਵਿੱਚ ਪ੍ਰਾਪਤੀ ਹੋਈ। ਹੇਠਲੀ ਪਾਣੀ ਦਾ ਪਹਿਲਾ ਪਤਨ ਵੀਹ ਤੋਂ ਪੱਚੀ ਫੁੱਟ ਡੂੰਘੀ ਰੇਤ ਵਿੱਚ ਮੌਜੂਦ ਸੀ, ਜਿਸ ਦੀ ਵਰਤੋਂ ਖੂਹਾਂ ਦੇ ਹੱਥ ਵਾਲੇ ਨਲਕਿਆਂ ਨਾਲ ਕੀਤੀ ਜਾਂਦੀ ਸੀ। ਪੰਜਾਬ ਦੀ ਧਰਤੀ ਦੇ ਪਾਣੀ ਦੀ ਪਹਿਲੀ ਪਰਤ ਤਾਂ ਬਹੁਤ ਸਮੇਂ ਪਹਿਲਾਂ ਹੀ ਖਤਮ ਹੋ ਗਈ। ਜੇ ਅਸੀਂ ਨਾ ਸਮਝੇ ਤਾਂ ਪੰਜਾਬ ਵਿੱਚ ਪਾਣੀ ਖਤਮ ਹੋ ਜਾਵੇਗਾ।